ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਉਹਦੇ ਵਿੱਚ ਕੁਝ ਕੁ ਸੂਟ ਆ ਜਿਹੜੇ ਉਹ ਦੁਪੱਟਿਆਂ ਵਾਲੇ ਨੇ ਔਰ ਕੁਝ ਹੈਗੇ ਨੇ ਵਿਦਆਊਟ ਦੁਪੱਟਾ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਦਿਖਾਉਣੇ ਆ। ਰਾਮਟੈਕਸ ਦਾ ਸੂਟ ਰਹੂਗਾ ਜੀ, ਰਾਮਟੈਕਸ ਦੀ ਕਾਟਨ। ਆਹ ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਔਰ ਡਿਜ਼ਾਈਨਿੰਗ ਦੇਖੋ ਤੁਸੀਂ, ਫੁੱਲਾਂ ਫਾਲਾਂ ਤੋਂ ਹਟ ਕੇ ਬਿਲਕੁਲ ਜਿਓਮੈਟਰੀਕਲ ਪ੍ਰਿੰਟ। ਸਹੀ ਕਲਰ ਦੇਖ ਰਹੇ ਹੋ?
ਹੂੰ।
ਸਹੀ ਆ ਰਿਹਾ? ਇੱਕ ਮਿੰਟ। ਹਾਂ, ਆਹ ਵਾਲਾ, ਆਹ ਦੇਖੋ ਜੀ, ਐਗਜ਼ੈਕਟ ਜਿਹੜੀ ਹੈਗੀ ਆ ਡਿਜ਼ਾਈਨਿੰਗ ਆਹ ਵਾਲੀ ਹੈ, ਬਿਲਕੁਲ ਸਹੀ ਦੇਖ ਰਹੇ ਹੋ।
ਆਏ।
ਪਿੰਕ ਐਂਡ ਵਾਈਟ, ਬਹੁਤ ਪਿਆਰਾ ਕਲਰ ਹੈ, ਅੱਖਾਂ ਨੂੰ ਖਾਣ ਵਾਲਾ ਕਲਰ ਨਹੀਂ ਹੈਗਾ। ਤੇ ਪ੍ਰਾਈਸ ਹੈਗੀ ਸਾਢੇ ਛੇ ਸੌ। ਰਾਮਟੈਕਸ ਦਾ ਸੂਟ ਵਿਦ ਸਟੈਂਪ ਆਊਗਾ ਸਾਢੇ ਛੇ ਸੌ ਚ। ਲਓ ਜੀ, ਅਗਲਾ ਦੇਖੋ, ਸੇਮ ਡਿਜ਼ਾਈਨਿੰਗ ਰਹੂਗੀ ਔਰ ਕਲਰ ਹੈ ਜਿਹੜਾ ਉਹਦਾ ਫਰਕ ਰਹੂਗਾ। ਆਹ ਲਓ, ਹਲਕਾ ਜਿਹਾ ਔਰੇਂਜ ਹੈ, ਚੁੱਭਵਾਂ ਜਿਹਾ ਔਰੇਂਜ ਨਹੀਂ ਹੈਗਾ, ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ।
ਥੋੜਾ ਜਿਹਾ ਹੋਊਗਾ।
ਹੂੰ ਮਾੜਾ ਮੋਟਾ ਇੱਕ ਅੱਧੇ ਨੰਬਰ ਦਾ ਫਰਕ ਹੋ ਸਕਦਾ ਜੀ।
ਬਸ। ਹਾਂ, ਡੈਡ ਡੈਡ।
ਤੇ ਵਾਈਟ ਨਹੀਂ ਕਹਿ ਸਕਦੇ, ਆਫ ਵਾਈਟ ਕਹਿ ਸਕਦੇ ਆਪਾਂ ਇਹਨੂੰ, ਹਨਾ? ਬੜਾ ਵਾਈਟ ਜਿਹਾ ਨਹੀਂ ਲੱਗ ਰਿਹਾ ਇਹ। ਹਾਂ, ਬਸ ਸੋਹਣਾ ਕਲਰ ਹੈ ਜੀ, ਲਾਈਟ ਜਿਹਾ ਔਰੇਂਜ ਹੈਗਾ ਤੇ ਵਾਈਟ ਹੈ। ਤੇ ਸਾਢੇ ਛੇ ਸੌ ਦੇ ਵਿੱਚ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਮੋਬਿਸ਼ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਲਓ, ਵਿਦ ਵਾਈਟ ਪ੍ਰਿੰਟ। ਠੀਕ ਹੈ ਜੀ, ਪੰਜ ਪੰਜ ਮੀਟਰ ਦੇ ਸੂਟ ਰਹਿਣਗੇ ਜੀ ਇਹ, ਤੇ ਕਾਟਨ ਰਹੂਗੀ ਬਿਲਕੁਲ ਪਿਓਰ ਰਾਮਟੈਕਸ ਦੀ ਕਾਟਨ ਆਊਗੀ, ਸਾਢੇ ਛੇ ਸੌ ਚ ਆਊਗਾ ਸੂਟ। ਤੇ ਨੈਕਸਟ ਹੈਗਾ ਰੈੱਡ ਐਂਡ ਵਾਈਟ, ਬਹੁਤ ਪਿਆਰਾ ਕੰਟਰਾਸਟ ਹੈ ਵੀ, ਰੈੱਡ ਐਂਡ ਵਾਈਟ ਵੀ ਬਹੁਤ ਸੋਹਣਾ ਕੰਟਰਾਸਟ ਹੈ। ਠੀਕ ਹੈ ਜੀ, ਲਓ, ਤੇ ਪ੍ਰਾਈਸ ਹੈਗੀ ਸਾਢੇ ਛੇ ਸੌ। ਆਹੀ ਦਿਖਾ ਦਿਓ। ਇਹ ਨਾ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ ਰਾਮਟੈਕਸ ਦੇ, ਸਿੰਗਲ ਸਿੰਗਲ ਪੀਸ ਨੇ ਜੀ। ਤੇ ਆਹ ਲਓ, ਹੁਣ ਆਪਣੇ ਕੋਲੇ ਆਹ ਵਾਲਾ, ਇਹਦੇ ਨਾਲ ਦੇ ਪਹਿਲਾਂ ਦੋ ਕਲਰ ਆਪਾਂ ਦੇ ਚੁੱਕੇ ਹਾਂ। ਇਹ ਆਪਣੇ ਕੋਲੇ ਹੁਣ ਸਿੰਗਲ ਪੀਸ ਬਚਿਆ ਹੋਇਆ ਹੈਗਾ ਮਸਟਰਡ ਕਲਰ ਦੇ ਵਿੱਚ। ਰਾਮਟੈਕਸ ਦਾ ਹੀ ਸੂਟ ਰਹੂਗਾ, ਮਸਟਰਡ ਕਲਰ ਦੇ ਵਿੱਚ ਰਹੂਗਾ। ਬਹੁਤ ਪਿਆਰਾ ਜਿਹਾ ਕਲਰ ਹੈਗਾ ਮਸਟਰਡ, ਬਿਲਕੁਲ ਐਗਜ਼ੈਕਟ ਮਸਟਰਡ ਕਲਰ ਹੈ ਜੀ ਇਹ, ਕੋਈ ਫਰਕ ਨਹੀਂ ਹੈਗਾ। ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਸੱਤ ਸੌ। ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖੋ, ਮਹਿੰਦੀ ਕਲਰ ਦੇ ਵਿੱਚ ਇੱਕ ਇੱਕ ਪੀਸ ਬਚਿਆ ਹੋਇਆ। ਲਓ,
ਇਹ ਵੀ ਇਕੱਲਾ ਹੀ ਹੈ।
ਇਹ ਵੀ ਇਕੱਲਾ ਹੀ ਹੈ। ਲਓ ਜੀ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਆ ਸਾਢੇ ਸੱਤ ਸੌ, ਇਹ ਸਾਢੇ ਸੱਤ ਸੌ ਚ ਆਉਣਗੇ ਤੁਹਾਡੇ ਕੋਲੇ। ਤੇ ਨੈਕਸਟ ਦੇਖੋ, ਆ ਵੀ ਕੱਲਾ ਹੀ ਹੈ, ਪੀਕੌਕ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ ਇਹਨੂੰ, ਜਾਂ ਪੈਟਰੋਲ ਕਲਰ ਕਹਿ ਲਈਏ। ਬਿਲਕੁਲ ਕਾਟਨ ਰਹੂਗੀ ਜੀ, ਬਿਲਕੁਲ ਤੁਹਾਨੂੰ ਦੇਖਣ ਨੂੰ ਬੇਸ਼ੱਕ ਐਂ ਲੱਗੇ ਵੀ ਪਤਾ ਨਹੀਂ ਮੋਟਾ, ਬਿਲਕੁਲ ਕਾਟਨ ਆਹ ਵਾਲੀ, ਬਿਲਕੁਲ ਕਾਟਨ, ਕੈਮਰਿਕ ਕਾਟਨ ਰਾਮਟੈਕਸ ਦੀ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ, ਸਿੰਗਲ ਪੀਸ ਰਹੂਗਾ। ਲਓ, ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਜਿਹੜੇ ਸੂਟਾਂ ਤੇ ਕੱਟ ਵਰਕ, ਜਿਹੜੇ ਸਾਡੇ ਕੋਲੇ ਕੁਛ ਕੁ ਬਚੇ ਹੋਏ ਨੇ, ਦੋ ਚਾਰ ਸੂਟ ਕੱਟ ਵਰਕ ਦੇ ਪਹਿਲਾਂ ਦਿਖਾ ਚੁੱਕੇ ਆਪਾਂ। ਕਾਫੀ ਸਾਰੇ ਸੂਟ ਆ ਜਿਹੜੇ ਉਹ ਆਪਣੇ ਨਿਕਲ ਚੁੱਕੇ ਨੇ। ਤੇ ਲਓ ਜੀ, ਹੁਣ ਸਾਡੇ ਕੋਲੇ ਚਾਰ ਪੰਜ ਹੀ ਬਚੇ ਹੋਏ ਨੇ ਤੇ ਮੈਂ ਅੱਜ ਤੁਹਾਨੂੰ ਉਹ ਦਿਖਾ ਦਿੰਨੀ ਹਾਂ। ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ। ਰੈੱਡ ਆ ਜਿਹੜਾ ਉਹ ਅੱਖਾਂ ਨੂੰ ਚੁੱਭਣ ਵਾਲਾ ਰੈੱਡ ਨਹੀਂ ਹੈਗਾ, ਗਾਜਰੀ ਰੈੱਡ ਜਿਹਾ ਹੈਗਾ। ਤੇ ਕੱਟ ਵਰਕ ਦੇਖੋ ਤੁਸੀਂ, ਘੇਰਾ ਤੁਹਾਨੂੰ ਮਿਲੂਗਾ ਇਹਦਾ ਇੱਕੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਘੇਰਾ ਇੱਕੀ ਮਿਲੂਗਾ। ਤੇ ਕੱਟ ਵਰਕ ਹੋਇਆ ਵਾ ਚੌਕ ਤੇ ਵੀ ਔਰ ਘੇਰੇ ਤੇ ਵੀ ਔਰ ਬੈਕ ਸਾਈਡ ਵੀ, ਠੀਕ ਹੈ, ਤੇ ਬਾਜੂ ਤੇ ਵੀ। ਇਹ ਇਹਦੀ ਫਰੰਟ ਸਾਈਡ ਹੈ ਤੇ ਇਹ ਇਹਦੀ ਬੈਕ ਸਾਈਡ ਹੈ। ਆ ਲਓ, ਚੌਕ ਵੀ ਹੈ ਔਰ ਘੇਰਾ ਵੀ ਹੈ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਤੇ ਆਹ ਮਿਲੂਗੀ ਨਾਲ ਸਲਵਾਰ ਢਾਈ ਮੀਟਰ ਦੀ, ਢਾਈ ਮੀਟਰ ਦਾ ਸ਼ਰਟ ਤੇ ਢਾਈ ਮੀਟਰ ਦੀ ਸਲਵਾਰ। ਕੱਟ ਵਰਕ ਦੁਬਾਰਾ ਦਿਖਾ ਦੇ ਬੀਬੀ, ਵਿੱਚ ਇੱਕ ਇੱਕ ਜਰੀ ਦੀ ਲਾਈਨ ਵੀ ਜਾ ਰਹੀ ਹੈ ਇਹਦੇ 'ਚ, ਠੀਕ ਹੈ। ਤੇ ਪ੍ਰਾਈਸ ਹੈਗੀ ਅੱਠ ਸੌ ਨੜਿਨਵੇਂ, ਕੱਲਾ ਪੀਸ ਹੈ, ਸਿੰਗਲ ਪੀਸ, ਇੱਕੀ ਘੇਰੇ ਦਾ ਸੂਟ ਹੈ। ਲਓ ਜੀ, ਇਹ ਵੀ ਇੱਕੀ ਘੇਰੇ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਕਾਟਨ ਦੇ ਵਿੱਚ ਹੈ।
ਮੈਨੂੰ ਲੱਗਦਾ ਨਹੀਂ।
ਹੂੰ
ਇਹ ਹੈਗਾ, ਹਾਂ।
ਹੈਗਾ। ਆ ਲਓ, ਲਓ ਜੀ, ਫਰੰਟ ਐਂਡ ਬੈਕ ਘੇਰਾ, ਕੱਟ ਵਰਕ ਇਦਾਂ ਦਾ, ਕਾਫੀ ਕਾਫੀ ਕੱਟ ਵਰਕ ਹੋਇਆ ਹੋਇਆ ਇਹਦੇ ਤੇ, ਚੌੜਾ ਚੌੜਾ, ਠੀਕ ਹੈ। ਤੇ ਬੈਕ ਸਾਈਡ ਵੀ ਮਿਲੂਗਾ ਔਰ ਬਾਜੂ ਤੇ ਵੀ ਮਿਲੂਗਾ ਤੇ ਆਲ ਓਵਰ ਸੂਟ ਮਿਲੂਗਾ ਪੰਜ ਮੀਟਰ ਦਾ, ਠੀਕ ਹੈ, ਅੱਠ ਸੌ ਨੜਿਨਵੇਂ ਚ। ਇਹ ਸੂਟ ਆ ਜਿਹੜਾ, ਇਹ ਦੇਖ ਲਓ ਤੁਸੀਂ, ਪੈਰਟ ਮਹਿੰਦੀ ਜਿਹਾ ਕਲਰ ਕਾਫੀ ਸੋਹਣਾ ਹੈਗਾ। ਇਹਦੇ ਵੀ ਸੇਮ ਹੀ ਤੁਹਾਨੂੰ ਉਦਾਂ ਹੀ ਕੱਟ ਵਰਕ ਮਿਲੂਗਾ। ਆ ਲਓ, ਇਹ ਵਾਲਾ ਕੱਟ ਵਰਕ ਹੈ, ਇਹ ਵਾਲੇ ਕਲਰ ਪਾਏ ਹੋਏ ਨੇ ਇਹਦੇ ਤੇ, ਦੋਨੋਂ ਪਾਸੇ ਦੇ ਚੌਕ, ਫਰੰਟ ਤੇ ਬੈਕ ਤੇ ਘੇਰਾ ਤੇ ਬਾਜੂ। ਅੱਠ ਸੌ ਨੜਿਨਵੇਂ ਪ੍ਰਾਈਸ ਹੈ। ਲਓ ਜੀ, ਆਹ ਦੇਖ ਲਓ ਤੁਸੀਂ, ਉਦਾਂ ਹੀ ਇਹਦਾ ਵਰਕ ਹੋਇਆ ਹੋਇਆ, ਠੀਕ ਹੈ। ਕਾਟਨ ਦੇ ਵਿੱਚ ਰਹੂਗਾ ਸੂਟ, ਲਾਈਨਿੰਗ ਦੀ ਲੋੜ ਨਹੀਂ ਹੈ, ਟਰਾਂਸਪੇਰੈਂਸੀ ਨਹੀਂ ਹੈਗੀ। ਫਰੰਟ, ਬੈਕ, ਬਾਜੂ ਤੇ ਇਹ ਸਲਵਾਰ ਤੇ ਪ੍ਰਾਈਸ ਹੈਗੀ ਅੱਠ ਸੌ ਨੜਿਨਵੇਂ। ਘੇਰਾ ਸਾਰਿਆਂ ਦਾ ਇੱਕ ਹੀ ਰਹੂਗਾ ਜੀ। ਆਹ ਵੀ ਸਾਡੇ ਕੋਲੇ ਹੁਣ ਸਿੰਗਲ ਪੀਸ ਹੈ, ਦੋ ਸੀਗੇ, ਇੱਕ ਨਿਕਲ ਚੁੱਕਿਆ ਪਹਿਲਾਂ ਜੀ, ਫੋਟੋ ਤੇ ਨਿਕਲ ਗਿਆ, ਤੁਸੀਂ ਵੀਡੀਓ 'ਚ ਫਸਟ ਟਾਈਮ ਹੀ ਦੇਖ ਰਹੇ ਹੋ ਇਹਨੂੰ।
ਲਓ, ਕਿੱਦਾਂ ਕਿੱਦਾਂ ਦੀ ਤਹਿ ਲੱਗੀ ਹੋਈ ਹੈ ਇਹਦੀ। ਲਓ ਜੀ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ, ਮੈਂ ਹੁਣ ਤਹਿ ਦਾ ਖਲਾਰਾ ਨਾ ਪਾਵਾਂ ਕਿਉਂਕਿ ਕੱਟ ਵਰਕ ਵਾਲਿਆਂ ਦੀ ਤਹਿ ਜੀ ਥੋੜੀ ਔਖੀ ਹੁੰਦੀ ਹੈ। ਆ ਲਓ, ਆ ਹੈਗਾ ਜੀ ਫਰੰਟ ਤੇ ਬੈਕ ਤੇ ਘੇਰਾ, ਚੌਕ ਤੇ ਬਾਜੂ, ਠੀਕ ਹੈ। ਇਦਾਂ ਦਾ ਕੱਟ ਵਰਕ ਮਿਲੂਗਾ ਉਹਦੇ ਤੇ, ਤੇ ਕਾਟਨ ਰਹੂਗੀ ਬਿਲਕੁਲ। ਤੇ ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟ ਬਹੁਤ ਅੱਛਾ, ਠੀਕ ਹੈ।
ਹੂੰ
ਪ੍ਰਾਈਸ ਹੈਗੀ ਅੱਠ ਸੌ ਨੜਿਨਵੇਂ। ਲਓ ਜੀ, ਹੁਣ ਮੈਂ ਤੁਹਾਨੂੰ ਦੁਪੱਟਿਆਂ ਵਾਲੇ ਸੂਟ ਦਿਖਾ ਦਿੰਨੀ ਹਾਂ। ਪਾਰਟੀ ਵੀਅਰ ਲੁੱਕ ਦਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਆ ਔਰ ਸਿੰਗਲ ਕਲਰ ਦੇ ਵਿੱਚ ਮਿਲੂਗਾ, ਕਾਫੀ ਸੋਹਣਾ ਸੂਟ ਮਿਲੂਗਾ। ਆ ਲਓ, ਸਾਰੇ ਤੇ ਬਨਾਰਸੀ ਵਰਕ ਹੋਇਆ, ਬਟਨ ਲੱਗੇ ਨੇ, ਪੱਟੀ ਲੱਗੀ ਹੈ। ਆਹ ਦੇਖੋ ਤੁਸੀਂ, ਇੱਕ ਇਹਦੇ ਤੇ ਇਹ ਵਾਲਾ ਛੋਟਾ ਜਿਹਾ ਐਲੀਫੈਂਟ ਬਣਿਆ ਹੋਇਆ, ਬਹੁਤ ਸੋਹਣਾ ਜਿਹਾ, ਤੇ ਚੰਦੇਰੀ ਦੇ ਵਿੱਚ ਸੂਟ ਮਿਲੂਗਾ ਜੀ। ਲਓ, ਔਰਗੈਂਜ਼ਾ ਨਹੀਂ ਹੈ, ਚੰਦੇਰੀ ਹੈ, ਚੰਦੇਰੀ ਦੇ ਵਿੱਚ ਸੂਟ ਮਿਲੂਗਾ ਇਹ, ਬਹੁਤ ਪਿਆਰਾ ਜਿਹਾ। ਤੇ ਇੱਥੇ ਵੀ ਲੇਸ ਰੱਖੀ ਹੋਈ ਹੈ ਬਾਜੂ ਵਾਸਤੇ, ਇੱਧਰ ਵੀ ਰੱਖੀ ਹੋਈ ਹੈ ਤੇ ਇੱਧਰ ਵੀ ਰੱਖੀ ਹੋਈ ਹੈ। ਇਹ ਤੁਸੀਂ ਉਤਾਰੋਗੇ ਤੇ ਬਾਜੂ ਤੇ ਲਾਓਗੇ, ਠੀਕ ਹੈ ਜੀ। ਜੋ ਨੈਕ ਤੇ ਲੱਗੀ ਹੋਈ ਹੈ ਉਹੀ ਤੁਹਾਨੂੰ ਬਾਜੂ ਵਾਸਤੇ ਲੇਸ ਮਿਲੂਗੀ ਤੇ ਸਾਰੇ ਦੇ ਵਿੱਚ ਬਨਾਰਸੀ ਵਰਕ ਮਿਲੂਗਾ, ਉਹ ਨਿੱਕੀ ਨਿੱਕੀ ਬੂਟੀ ਹੈ ਜਿਹੜੀ। ਤੇ ਇੱਕ ਹੈਗਾ ਜਿਹੜਾ ਇਹ ਹੈਂਡ ਵਰਕ ਦਾ ਤੁਹਾਨੂੰ ਇੱਕ ਫਲਾਵਰ ਮਿਲੂਗਾ, ਉਹਦੇ ਨੀਚੇ ਇੱਕ ਐਲੀਫੈਂਟ ਖੜਾ ਦਰਖਤ ਦੇ ਨੀਚੇ, ਬਹੁਤ ਪਿਆਰਾ ਜਿਹਾ ਕਲਰ ਹੈਗਾ।
ਹੂੰ
ਤੇ ਇਹ ਹੈਗੀ ਹੈ ਜੀ ਘੇਰੇ ਦੀ ਲੇਸ, ਠੀਕ ਹੈ, ਕਲਰ ਬਹੁਤ ਸੋਹਣਾ ਹੈ। ਤੇ ਇਹ ਮਿਲੂਗੀ ਤੁਹਾਨੂੰ ਮਸਲੀਨ ਦੇ ਵਿੱਚ ਸਲਵਾਰ ਮਿਲੂਗੀ। ਸਲਵਾਰ ਮੈਂ ਦੱਸ ਦਿੰਦੀ ਹਾਂ, ਵੈਸੇ ਤਾਂ ਢਾਈ ਮੀਟਰ ਹੀ ਹੋਣੀ ਹੈ ਸਲਵਾਰ, ਫਿਰ ਵੀ ਆਪਾਂ ਨਾਪ ਲਈਏ, ਢਾਈ ਹੈ ਹਨਾ, ਢਾਈ ਮੀਟਰ ਸਲਵਾਰ ਹੈ ਜੀ। ਤੇ ਮਸਲੀਨ ਦੇ ਵਿੱਚ ਮਿਲੂਗੀ ਸਲਵਾਰ। ਲਓ ਲਓ ਜੀ, ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ। ਤਾਂ ਦੁਪੱਟਾ ਵੀ ਪੂਰਾ ਸਟਾਈਲਿਸ਼ ਜਿਹਾ ਹੈਗਾ, ਕਾਫੀ ਸੋਹਣਾ ਸੂਟ ਹੈ। ਔਰਗੈਂਜ਼ਾ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ। ਔਰ ਲੈਣਾ ਕਿਵੇਂ ਆ ਉਹ ਮੈਂ ਤੁਹਾਨੂੰ ਮੇਰੇ ਵਲੋਗਾਂ ਦੇ ਵਿੱਚ ਦੱਸਦੀ ਹੁੰਦੀ ਆ ਕਿ ਕਿੱਦਾਂ ਟੱਕ ਕਰਨੇ ਆ। ਔਰਗੈਂਜ਼ਾ ਦੇ ਦੁਪੱਟੇ ਬੜੇ ਸੌਖੇ ਜਿਹੇ ਲਏ ਜਾਂਦੇ ਨੇ ਤੇ ਵਰਕ ਹੋਇਆ ਹੋਇਆ ਦੁਪੱਟੇ ਤੇ, ਬੜਾ ਜ਼ਿਆਦਾ ਸੋਹਣਾ ਦੁਪੱਟਾ ਜੀ। ਗਰਮੀਆਂ ਦੇ ਵਿੱਚ ਪਾਰਟੀ ਵੀਅਰ ਸੂਟ ਹੈ ਇਹ, ਗਰਮੀਆਂ 'ਚ ਪਾਉਣ ਵਾਲਾ, ਬਹੁਤ ਪਿਆਰਾ ਜਿਹਾ। ਤੇ ਇਹ ਟੈਸਲਸ ਨੇ, ਦੇਖੋ ਤੁਸੀਂ ਟੈਸਲਸ ਕਾਰਨਰਸ ਤੇ ਤੁਹਾਨੂੰ ਬੜੇ ਪਿਆਰੇ ਜਿਹੇ ਟੈਸਲਸ ਮਿਲਣਗੇ ਇਹ, ਤੇ ਫੋਰ ਸਾਈਡ ਇਦਾਂ ਵਰਕ ਮਿਲੂਗਾ, ਠੀਕ ਹੈ ਜੀ। ਲੰਬਾ ਚੌੜਾ ਦੁਪੱਟਾ ਲੱਗ ਰਿਹਾ ਮੈਨੂੰ ਇਹ, ਫਿਰ ਵੀ ਮੈਂ ਤੁਹਾਨੂੰ ਨਾਪ ਦਿੰਨੀ ਆ।
ਮੈਨੂੰ ਲੱਗਦਾ ਇੱਕ ਲੜ ਤੇ ਆ।
ਨਹੀਂ, ਆਹ ਦੇ ਆਹ ਦੇ ਸਾਰਿਆਂ ਤੇ ਇੱਕ ਤੇ ਕਿਵੇਂ ਹੋਊਗਾ?
ਹੈਗੇ। ਅੱਛਾ ਅੱਛਾ। ਆਏ ਤੇ ਨਿਕਲਿਆ।
ਇਹ ਤੇ ਨਿਕਲ ਗਿਆ ਕਿਤੇ ਹਨਾ। ਹੂੰ ਲਓ ਜੀ, ਇਹ ਤਾਂ ਫਿਰ ਹੁਣ ਇੱਕ ਨਿਕਲ ਗਿਆ, ਤੁਹਾਨੂੰ ਇੱਕ ਲਟਕਣ ਹੀ ਭੇਜ ਦਾਂਗੇ ਨਾਲ। ਤੇ ਲਓ, ਹੁਣ ਮੈਂ ਤੁਹਾਨੂੰ ਨਾਪ ਦਿੰਨੀ ਆ ਦੁਪੱਟਾ ਕਿੰਨਾ ਹੋਊਗਾ,
ਹੋ ਸਕਦਾ ਇੱਥੇ ਹੀ ਹੋਣ।
ਦੇਖ ਲਾਂਗੇ ਜੇ ਮਿਲ ਗਿਆ ਤਾਂ, ਨਹੀਂ ਤਾਂ ਅੱਡ ਦਾ ਹੋਊਗਾ ਸਾਡੇ ਕੋਲੇ, ਨਾਲ ਦਾ ਤਾਂ ਨਹੀਂ ਹੋਣਾ, ਉਹ ਤੁਹਾਨੂੰ ਆਪ ਟਰਾਈ ਕਰਨਾ ਪਊਗਾ।
ਹਾਂ।
ਲਓ, ਢਾਈ ਹੈ ਜੀ ਦੁਪੱਟਾ, ਦੁਪੱਟਾ ਪੂਰਾ ਢਾਈ ਆ।
ਢਾਈ ਵਾਂਗੂ ਢਾਈ ਆ, ਪੂਰੇ ਢਾਈ ਆ।
ਆ ਰੱਖਣੇ ਆ ਰੱਖ ਲਿਓ, ਨਹੀਂ ਰੱਖਣੇ ਨਾ ਰੱਖਿਓ, ਠੀਕ ਹੈ। ਤੇ ਪ੍ਰਾਈਸ ਹੈਗੀ ਸਾਢੇ ਅਠਾਰਾਂ ਸੌ। ਇਹ ਸੂਟ ਸਾਢੇ ਅਠਾਰਾਂ ਸੌ ਚ ਮਿਲ ਜੂਗਾ। ਫਰੰਟ ਤੇ ਬੈਕ ਸੇਮ ਹੀ ਹੈ, ਬਨਾਰਸੀ ਵਰਕ ਹੈ, ਠੀਕ ਹੈ। ਬਹੁਤ ਪਿਆਰਾ ਸੂਟ ਹੈ। ਤੇ ਨੈਕਸਟ ਦੇਖੋ, ਇਹਦੇ ਨਾਲ ਦੇ ਪਹਿਲਾਂ ਸੂਟ ਜਾ ਚੁੱਕੇ ਨੇ ਆਪਣੇ ਕੋਲੇ ਤਿੰਨ, ਤੇ ਹੁਣ ਇਹ ਸੂਟ ਸਾਡਾ ਵੀਡੀਓ 'ਚ ਪੈਣ ਤੋਂ ਰਹਿ ਗਿਆ ਕਿਤੇ, ਉਹ ਹੁਣ ਆਪਾਂ ਪਾ ਦਿੰਨੇ ਆ ਅੱਜ। ਗ੍ਰੇ ਐਂਡ ਬਲੈਕ ਕਾਫੀ ਡਿਮਾਂਡ ਦੇ ਵਿੱਚ ਰਹੇ ਸੀਗੇ ਇਹ ਸੂਟ। ਬਿਲਕੁਲ ਕਾਟਨ ਦੇ ਵਿੱਚ ਸੂਟ ਹੈ ਜੀ। ਆ ਲਓ, ਇਹ ਪੱਟੀ ਆ, ਉੱਪਰ ਉਹਦੇ ਵਰਕ ਮਿਲੂਗਾ, ਥ੍ਰੈਡ ਵਰਕ, ਔਰ ਸਾਰੇ ਤੇ ਵਰਕ ਪਲੱਸ ਵਿੱਚ ਵਿੱਚ ਕਿਤੇ ਕਿਤੇ ਮਿਰਰ ਵਰਕ। ਲਓ ਆ ਦੇਖੋ, ਆਹ ਫਲਾਵਰ ਆ ਜਿਹੜਾ, ਇਹਦੇ ਤੇ ਵੀ ਥ੍ਰੈਡ ਵਰਕ ਪਲੱਸ ਹਲਕਾ ਹਲਕਾ ਮਿਰਰ ਵਰਕ, ਸਾਰੇ ਘੇਰੇ ਦੇ ਉੱਪਰ thread work plus mirror work, ਠੀਕ ਹੈ ਜੀ। ਤੇ ਬੈਕ ਸਾਈਡ ਦੇਖੋ, ਵਰਕ ਨਹੀਂ ਹੋਊਗਾ। ਇਹ ਆ ਲਓ, ਇਹ ਤੁਹਾਡੇ ਬੈਕ ਤੇ ਆਊਗਾ, ਬੈਕ ਨੈਕ ਤੇ। ਇਹ ਕਮਰ ਕੋਲੇ ਆਉਣਗੇ ਦੋਨੋਂ ਫਲਾਵਰ ਆ ਚੀਜ਼, ਤੇ ਆ ਘੇਰੇ ਤੇ ਆਊਗਾ ਸਾਰਾ, ਠੀਕ ਹੈ ਜੀ। ਇਹ ਬੈਕ ਸਾਈਡ ਹੋਊਗੀ ਤੇ ਬਾਜੂ ਹੈ ਜਿਹੜੀ ਉਹਦੇ ਤੇ ਆ ਬਾਰਡਰ ਆਊਗਾ। ਬਹੁਤ ਸੋਹਣਾ ਸੂਟ ਹੈ। ਪਲੱਸ ਢਾਈ ਮੀਟਰ ਦੀ ਇਹ ਵਾਲੀ ਗ੍ਰੇ ਕਲਰ ਦੀ ਸਲਵਾਰ ਰਹੂਗੀ ਤੇ ਨਾਲ ਮਿਲੂਗਾ ਜੀ ਮਸਲੀਨ ਦਾ ਦੁਪੱਟਾ, ਕਾਟਨ ਮਸਲੀਨ ਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ ਹੈ। ਸਿੱਧਾ ਪਾਸਾ ਕਿਹੜਾ? ਇਹੀ ਹੈ, ਇੱਕੋ ਜਿਹੇ ਲੱਗਦੇ ਆ ਜੀ ਮੈਨੂੰ ਤਾਂ, ਕੋਈ ਬਾਹਲਾ ਫਰਕ ਜਿਹਾ ਨਹੀਂ ਲੱਗਦਾ, ਇਹੀ ਹੈ।
ਇਹੀ ਹੈ। ਹੂੰ।
ਸਵਾ ਦੋ ਮੀਟਰ ਦੁਪੱਟਾ ਹੋਊਗਾ ਤੇ ਪ੍ਰਾਈਸ ਹੋਊਗੀ ਗਿਆਰਾਂ ਸੌ ਪਚਾਨਵੇਂ। ਗਿਆਰਾਂ ਸੌ ਪਚਾਨਵੇਂ ਚ ਸੂਟ ਤੁਹਾਡੇ ਘਰ ਆ ਜਾਏਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਲਓ ਜੀ, ਇਹ ਹੈਗਾ ਸ਼ਿਮਰ ਦੇ ਵਿੱਚ ਸੂਟ, ਬਹੁਤ ਪਿਆਰੇ ਸੂਟ ਹੈ, ਕਾਟਨ ਸ਼ਿਮਰ ਦੇ ਵਿੱਚ ਸੂਟ ਹੈ। ਆਹ ਲਓ, ਬਹੁਤ ਪਿਆਰਾ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਚੁੱਭਣ ਵਾਲੀ ਬਿਲਕੁਲ ਕਾਟਨ ਸ਼ਿਮਰ ਚੁੱਭਣ ਵਾਲੀ ਨਹੀਂ ਹੈਗੀ, ਤੁਸੀਂ ਇਦਾਂ ਹੀ ਪਾ ਸਕਦੇ ਹੋ ਜੀ। ਤੇ ਪ੍ਰਿੰਟ ਦੇਖੋ ਪਹਿਲਾਂ ਤਾਂ ਤੁਸੀਂ, ਤੇ ਫਿਰ ਇਹਦੇ ਵਿੱਚ ਵਰਕ ਦੇਖੋ, ਵਰਕ ਦੀ ਬੂਟੀ ਹੈ। ਆ ਜਿਹੜੀ ਬੂਟੀ ਦਿਖ ਰਹੀ ਆ ਵਾਲੀ ਤੁਹਾਨੂੰ, ਇਹ ਸਾਰੇ ਵਰਕ ਹੋਇਆ ਹੋਇਆ ਥ੍ਰੈਡ ਦਾ। ਤਮੰਨਾ ਬ੍ਰਾਂਡ ਦਾ ਸੂਟ ਹੈ ਜੀ ਇਹ, ਔਰ ਬਹੁਤ ਸੋਹਣੇ ਹੁੰਦੇ ਨੇ। ਤਮੰਨਾ ਬ੍ਰਾਂਡ ਦਾ ਕੱਪੜਾ ਜਿਹੜਾ ਬਹੁਤ ਵਧੀਆ ਹੁੰਦਾ। ਨੀਚੇ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਇਹ ਵਾਲਾ ਬਾਰਡਰ ਥ੍ਰੈਡ ਵਰਕ, ਠੀਕ ਹੈ ਜੀ। ਤੇ ਇਹ ਹੈਗਾ, ਆ ਦੇਖੋ ਇੱਥੋਂ ਲਾਈਨ ਮਾਰੀ ਹੋਈ ਹੈ, ਕੱਟ ਕਰਨਾ ਇੱਥੋਂ ਤੇ ਬਾਜੂ ਦਾ ਕੱਪੜਾ ਸਾਈਡ ਤੋਂ ਲੈ ਜਾਊਗਾ। ਤੇ ਆਹ ਹੈਗਾ ਇਹਦਾ ਬਾਰਡਰ ਬਾਜੂ ਦਾ, ਠੀਕ ਹੈ ਜੀ।
ਆ ਫੋਨ ਨਹੀਂ ਚੱਲੀ ਜਾਂਦਾ।
ਕੋਈ ਨਹੀਂ, ਆਹ ਦੇਖੋ ਜੀ, ਆਹ ਹੈਗਾ ਇਹਦਾ ਬੈਕ ਸਾਈਡ ਦਾ ਇਹ ਵਾਲਾ ਬਾਰਡਰ, ਠੀਕ ਹੈ। ਤੇ ਮਸਲੀਨ ਦੀ ਨਾਲ ਮਿਲੂਗੀ ਸਲਵਾਰ, ਤੇ ਕੋਈ ਮੇਰੇ ਖਿਆਲ ਲਾਈਨਿੰਗ ਲਾਉਣ ਦੀ ਤਾਂ ਲੋੜ ਨਹੀਂ ਹੈ, ਬੜੀ ਸੁਪੀਰੀਅਰ ਜੀ ਮਸਲੀਨ ਹੈ, ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਥਿੱਕ ਵਾਲੀ ਮਸਲੀਨ ਹੈ। ਚਾਹੇ ਸਾਰੇ ਸੂਟ ਤੇ ਤੁਸੀਂ ਲਾਈਨਿੰਗ ਨਾ ਲਾਇਓ, ਬਿਨਾਂ ਲਾਈਨਿੰਗ ਤੋਂ ਸੂਟ ਬਣ ਜਾਊਗਾ। ਔਰ ਕਾਟਨ ਮਸਲੀਨ ਦੇ ਵਿੱਚ ਬਹੁਤ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲੂਗਾ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ ਜੀ। ਆਹ ਲਓ, ਇਹ ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ ਤੇ ਪ੍ਰਾਈਸ ਤੁਹਾਨੂੰ ਦੱਸ ਦਿੰਨੀ ਆ ਮੈਂ, ਅਠਾਰਾਂ ਸੌ ਪੰਜਾਹ। ਇਹ ਸੂਟ ਤੁਹਾਨੂੰ ਸਾਢੇ ਅਠਾਰਾਂ ਸੌ ਦੇ ਵਿੱਚ ਮਿਲੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖ ਲਓ ਜੀ, ਇਹ ਵੀ ਕਾਟਨ ਸ਼ਿਮਰ ਦੇ ਵਿੱਚ ਹੀ ਹੈ। ਲਓ ਲਓ ਜੀ, ਮੌਪਿਸ਼ ਜਿਹਾ ਕਲਰ ਹੈਗਾ। ਉਦਾਂ ਹੀ ਇਹਦੇ ਵਿੱਚ ਥ੍ਰੈਡ ਦੀ ਆ ਬੂਟੀ ਬਣੀ ਹੋਈ ਹੈ, ਵਰਕ ਹੋਇਆ ਹੋਇਆ ਸਾਰੇ ਦੇ ਵਿੱਚ, ਠੀਕ ਹੈ। ਘੇਰੇ ਤੇ ਜਾ ਕੇ ਫਿਰ ਤੁਹਾਨੂੰ ਵਰਕ ਮਿਲੂਗਾ। ਉਦਾਂ ਹੀ ਆ ਸਲਵਾਰ ਮਿਲੂਗੀ। ਫੋਨ ਦੇਖੋ ਸਹੀ ਆ। ਲਓ ਜੀ, ਆ ਹੈਗਾ, ਮੈਂ ਇੱਧਰਲੇ ਪਾਸੇ ਆ ਗਈ ਹੁਣ ਦੂਜੇ ਪਾਸੇ, ਤੇ ਇਹ ਮੌਬਿਸ਼ ਜਿਹੇ ਕਲਰ ਦੇ ਵਿੱਚ ਹੈਗਾ ਸੂਟ, ਕਾਫੀ ਸੋਹਣਾ ਸੂਟ ਹੈ, ਕਾਟਨ ਸ਼ਿਮਰ ਦੇ ਵਿੱਚ ਆ ਬੂਟੀ ਬੂਟੀ ਦਿਖ ਰਹੀ ਹੈ ਤੁਹਾਨੂੰ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ ਜੀ। ਸਲਵਾਰ ਮਸਲੀਨ ਦੀ ਹੈ, ਪਰ ਲਾਈਨਿੰਗ ਜੇ ਨਹੀਂ ਲਾਉਂਗੇ ਤਾਂ ਵੀ ਚੱਲ ਜੂਗਾ, ਵਿੱਚ ਦੀ ਕੁਝ ਦਿਖਦਾ ਨਹੀਂ ਹੈ, ਔਰ ਥਿੱਕ ਵਾਲੀ ਮਸਲੀਨ ਹੈਗੀ ਆ। ਦੁਪੱਟਾ ਹੁਣ ਮੈਂ ਤੁਹਾਨੂੰ ਦੂਜੇ ਪਾਸੇ ਜਾ ਕੇ ਦਿਖਾਉਣੀ ਹੈ, ਬੀਬੀ ਨੂੰ ਥੋੜਾ ਡਾਊਟ ਹੋ ਗਿਆ ਸੀ ਵੀ ਸ਼ਾਇਦ ਸਹੀ ਨਹੀਂ ਆਉਂਦਾ।
ਚਲ।
ਲਓ ਜੀ, ਹੁਣ ਮੈਂ ਤੁਹਾਨੂੰ ਆਹ ਵਾਲਾ ਦੁਪੱਟਾ ਦਿਖਾਉਣੀ ਆ ਦਾ। ਬੜੇ ਸੋਹਣੇ ਦੁਪੱਟੇ ਆ ਜੀ, ਐਨ ਲਾਈਟ weight cotton muslin ਦੇ ਦੁਪੱਟੇ, ਬੜੇ ਪਿਆਰੇ ਜਿਹੇ ਦੁਪੱਟੇ, ਪ੍ਰਿੰਟ ਬੜੇ ਸੋਹਣੇ ਆ। ਲਓ, ਬਹੁਤ ਸੋਹਣੇ ਸੂਟ ਹੈ ਤੇ ਇਦਾਂ ਕਰਕੇ ਦਿਖਾ ਦਿੰਦੀ ਹਾਂ। ਤੇ ਪ੍ਰਾਈਸ ਹੈਗੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਜੇ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਮੈਂ ਨਾ ਥੋੜਾ ਜਿਹਾ ਸਲਵਾਰ ਨਾਪ ਕੇ ਦੱਸ ਦੇਣਾ ਕਿੰਨੀ ਹੈ, ਮੈਨੂੰ ਜ਼ਿਆਦਾ ਲੱਗ ਰਹੀ ਹੈ ਸਲਵਾਰ,
ਤਿੰਨ ਤਿੰਨ ਤੋਂ ਥੋੜ੍ਹੀ ਥੋੜ੍ਹੀ ਜਿਹੀ ਹੂੰ।
ਢਾਈ ਪਲੱਸ ਹੈ। ਲਓ ਜੀ, ਜਿਹੜੇ ਤੁਹਾਨੂੰ ਮੈਂ ਕਾਟਨ ਸ਼ਿਮਰ ਦੇ ਆਹ ਵਾਲੇ ਸੂਟ ਦਿਖਾਏ ਨੇ, ਇਹਨਾਂ ਦੋਨਾਂ ਦੀਆਂ ਸਲਵਾਰਾਂ ਨੇ ਜਿਹੜੀਆਂ ਢਾਈ ਪਲੱਸ ਨੇ, ਢਾਈ ਤੋਂ ਇੱਕ ਇੱਕ ਗਿੱਠ ਉੱਪਰ ਨੇ, ਠੀਕ ਹੈ ਜੀ। ਸਾਢੇ ਅਠਾਰਾਂ ਸੌ ਚ ਮਿਲੂਗਾ ਇਹ ਸੂਟ ਤੁਹਾਨੂੰ। ਤੇ ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।